ਹੈਲੋ ਦੋਸਤੋ, ਹਾਂਜੀ, ਕੀ ਹਾਲ ਚਾਲ ਹੈ? ਇਹ ਡਰਾਈਵਰ ਸਾਹਿਬ ਬੈਲਟਾਂ ਪਾ ਰਹੇ ਨੇ। ਅਮ ਕਾਕਾ ਸਾਡਾ ਬੈਲਟਾਂ ਪਾ ਰਿਹਾ ਹੈ। ਧਾਰੀਵਾਲ ਪਿੰਡ 'ਚ ਇਕੱਠੇ ਚੁੱਕਣ ਦੇ ਅਸੀਂ।
ਦੂਜੇ ਬਣਾ ਦੇ ਹੈਂ। ਅੱਛਾ,
ਮੁੰਡੇ ਦਾ ਜ਼ੋਰ ਲੱਗੇ ਪਏ ਨੇ। ਕਾਕੇ, ਕੀ ਕਰ ਰਿਹਾ ਏ?
ਬੈਲਟਾਂ ਪਾ ਦਈਏ, ਮੈਂ ਕਿਹਾ ਬੈਲਟਾਂ ਡੇਗੀ ਨਾ ਜਾਣ। ਆ ਦੂਜੇ ਕਾਕੇ ਵੱਲ ਵੀ ਜਾਇਓ। ਹੈਂ,
ਆ ਮੋਟਰਸਾਈਕਲ ਮਾਮਾ ਵਿੱਚ ਮਾਰਿਆ ਜੇ।
ਮੈਂ ਪਰ ਉਹਨੂੰ ਪਾ ਦੇਣ ਪਾ ਆਇਆ ਛੇੜੀ ਨਾ, ਤੈਨੂੰ ਗਾਲਾਂ ਕੱਢਦੀਆਂ ਵਿੱਚ ਇਹਨਾਂ ਨੇ। ਮੈਂ ਆਂਦਾ ਕਿ ਟਰਾਲਾ ਭਰਤਾ, ਮੈਂ ਕਿਹਾ ਇੱਕ ਭਰ ਕੇ ਖਲੋਤੇ ਆ।
ਹਾਂ,
ਤੇ ਆਂਦਾ ਆਂਦਾ ਦੂਜਾ ਨਹੀਂ ਮੰਗਾਇਆ। ਮੈਂ ਕਿਹਾ ਕਾਸ਼ ਨੂੰ ਦੱਸਿਆ ਸੀ।
ਇਹ
ਇਹਦਾ ਤਾਂ ਉਹਦਾ ਦਿਮਾਗ ਖਰਾਬ ਅੱਧਾ, ਤੁਸੀਂ ਇਹਨੂੰ ਕਦੋਂ ਦੱਸ ਦਿੰਦੇ ਜੇ?
ਕੀ ਕੀ ਕੀ
ਕੀ ਦੱਸਿਆ ਇਹਨੂੰ?
ਮੈਂ ਕਿਹਾ ਕਾਸ਼ ਨੂੰ ਦੱਸਿਆ ਕਿ ਟਰਾਲਾ ਭਰ ਚੱਲਿਆ ਤੇ ਮਾਮਾ ਮਾਮੇ ਨੂੰ ਘਲਾ ਦੇ।
ਹੂੰ।
ਹਾਂ,
ਤੇ ਆਂਦਾ ਇਹਨੂੰ ਕਦ ਦੱਸਿਆ ਤੁਸੀਂ? ਇਹਦੇ ਖੋਤਾ ਇਹਦੇ ਦਿਮਾਗ ਵੀ ਹੈਗਾ ਇਹਦਾ ਤੇ।
ਨਹੀਂ, ਕਿਹਨੂੰ ਦੱਸਿਆ ਵਾ?
ਕਾਸ਼ ਨੂੰ।
ਆਹੋ।
ਆਂਦਾ ਦੂਜਾ ਟਰਾਲਾ ਨਹੀਂ ਆਇਆ ਜੀ। ਮੈਂ ਕਿਹਾ ਨਹੀਂ ਆਇਆ।
ਹੂੰ।
ਆਂਦਾ ਕਾਸ਼ ਨੂੰ ਨੀ ਦੱਸਿਆ। ਢਿੱਲਾ ਕਰਦੇ ਤੂੰ ਹੁਣ ਖਲੋਤਾ ਖਿੱਚ ਕੇ ਮੂੰਹ ਏਡਾ ਬੱਧਾ ਹੀ।
ਮੈਨੂੰ ਕਿਉਂ ਦੱਸਿਆ ਹੀ ਚਵਲੇ?
ਤੇ ਨਹੀਂ, ਟਰਾਲਾ ਇਹਨੇ ਇਹ ਤੋਂ ਥੋੜੀ ਆਉਣਾ ਸੀ ਇਹ।
ਓਏ ਉਹ ਮਾਮੇ ਨੂੰ ਆਂਦਾ ਰਹਿਣ ਦਿੰਦਾ ਹਾਲ।
ਆਹੋ।
ਲੈ
ਮੈਨੂੰ ਫੋਨ ਆਂਦਾ ਇਹਨੂੰ ਨਹੀਂ ਫੋਨ ਲਾਉਣ ਮੈਨੂੰ ਆਂਦਾ ਸੀ ਤੁਸੀਂ।
ਉਹ ਫੋਰ ਬਾਈ ਫੋਰ ਦੇ ਚਾਰਜ ਤੇ ਹੱਲ ਤੋੜ ਤੇ ਦੋ ਅੱਗੇ ਇਹਨਾਂ ਨੇ ਤੇ ਹੁਣ
ਆਂਦਾ ਡਿਸ਼ਾਂ ਦੇ ਪੈਸੇ ਦੇ ਦੇ। ਮੈਂ ਕਿਹਾ ਨਾ।
ਡਿਸ਼ਾਂ ਵਾਲੇ ਤੈਨੂੰ ਕਿ ਆਪੇ ਦਵੇਂਗਾ ਤੂੰ।
ਉਹ ਹਜ਼ਾਰ ਰੁਪਈਆ ਰਹਿ ਗਿਆ ਵਾ, ਬਾਕੀ ਦੇ ਗਿਆ ਮੈਂ ਇਹਦੇ।
ਹੁਣ ਕਹ ਚੱਲ ਇੰਨੀ ਕੁ ਕੁਰਬਾਨੀ ਦੇਣੀ ਪੈਂਦੀ ਹੁੰਦੀ, ਹਜ਼ਾਰ ਰੁਪਏ ਕਿਹੜੀ ਗੱਲ।
ਆਹੋ, ਬਾਕੀ ਦੇ ਗਿਆ ਬਾਕੀ।
ਹਾਂਜੀ ਦੋਸਤੋ, ਹੁਣ ਮੁੰਡੇ ਹਜ਼ਾਰ ਰੁਪਈਏ ਦੀ ਹੁਣ ਤੇ ਵੀ ਕੁਰਬਾਨੀ ਦੇ ਦਾਂਗੇ ਅਸੀਂ ਤੇ।
ਦੂਜੇ ਰੂਪ ਬਣਾ। ਹਾਂ,
ਹਾਂ, ਕਦੋਂ ਹੋਵਾਂਗੇ ਸੀਰੀਅਸ ਅਸੀਂ ਲਾਈਫ 'ਚ?
ਕਾਕੇ ਦੀ ਭੈਣ ਜੀ, ਕਾਕੇ ਦੀ।
ਹਾਂ, ਕਾਕੇ ਕੀ ਕਰਨ ਦਿਆ ਏ?
ਹਾਂ, ਇਹ ਕਾਕੇ ਗਾ ਕਾਕੇ ਗੰਦ ਪਾਇਆ ਕਿਹੜੀ ਚੀਜ਼ ਦਿੰਦਾ ਤੜਕੇ।
ਕਦੋਂ ਸੀਰੀਅਸ ਹੋਵਾਂਗੇ ਲਾਈਫ 'ਚ?
ਕਾਕਾ ਸਾਡਾ ਬੈਲਟਾ ਬੰਨ ਰਿਹਾ ਏ।
ਆ ਤੜਕੇ ਚਾਹ ਪੀਂਦੇ ਜੇ ਵੀਡੀਓ ਵੇਖੀ ਤੇ ਅੱਗੇ
ਕਾਕਾ ਖਪਿਆ ਪਿਆ ਏ, ਬੈਲਟਾਂ ਪਾਉਣੀਆਂ ਪੈਣੀਆਂ ਕਾਕੇ ਨੂੰ। ਹਾਂ ਹਾਂ
ਕਦੋਂ ਸੀਰੀਅਸ ਹੋਵਾਂਗੇ ਆਪਾਂ ਲਾਈਫ?
ਤੈਨੂੰ ਨਾ ਖੇਦੀ ਉਧਰੋਂ ਕੁੰਡਾ ਪਾ ਗਿਆ ਮੈਂ।
ਹਾਂ
ਚੰਗਾ
ਟਾਹਣੀਆਂ।
ਦੋਸਤੋ, ਅਸੀਂ ਆਏ ਆ ਸਹਾਰਾ ਰੇਗਿਸਤਾਨ 'ਚ। ਇੱਥੇ ਕੋਈ ਚਾਹ ਪਾਣੀ ਨਹੀਂ,
हाँ, दोस्तों ये देख आप देख सकते हैं, ਕੋਈ ਚਾਹ ਪਾਣੀ ਨਹੀਂ। ਬਾਰਾਂ ਵੱਜ ਚੁੱਕੇ ਆ, ਇੱਕ ਵੱਜ ਗਿਆ ਏ।
ਇੱਥੇ ਨਾ ਮਛਲੀ ਨਾ ਕੋਈ
ਹਾਂ, ਜੇ ਦੇਖੋ ਅੱਛੇ ਮਛਲੀਆਂ ਸੀ, ਉਹ ਮੁੰਡਾ ਉਹ ਸਾਡਾ ਖਾ ਚੁੱਕਾ ਏ।
ਇਹਨੂੰ ਪਾ ਲਓ ਫਿਰ।
ਉਹ ਤੇ ਇੱਥੇ ਡੰਗਰ ਬਹੁਤ ਮਰੇ ਨੇ, ਬਹੁਤ ਬੜੀ ਸਮੈਲ ਆ ਰਹੀ ਹੈ, ਨਾਲੇ ਕੋਈ ਵਾਹ ਨਹੀਂ ਆ।
ਲੈ ਵੀ।
ਵਾਹ ਨਹੀਂ ਹਿੱਲਾ।
ਹਾਂਜੀ ਦੋਸਤੋ।
कोई बात। हम हैं दो सौ फीट की दूरी में सहारा रेगिस्तान में और ਅਰਸਾਲ ਸਾਡਾ ਖਪ ਰਿਹਾ, ਬੈਲਟਾਂ ਪਾ ਰਿਹਾ।
ਹਮ, ਹਾਂ।